ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੰਕਜ ਮਿੱਡਾ ਦੇ ਵੱਲੋਂ ਸਵਾਗਤ ਕਰਦਾ ਹਾਂ। ਲਾਈਵ ਤਸਵੀਰਾਂ ਬ੍ਰਦਰ ਢਾਬਾ ਤੋਂ ਦਿਖਾ ਰਹੇ ਹਾਂ, ਬਿਲਕੁਲ ਨਿਊ ਬੱਸ ਸਟੈਂਡ ਦੇ ਜਿਹੜਾ ਸਾਹਮਣੇ ਬਣਿਆ ਹੋਇਆ ਹੈ। ਤਾਂ ਇੱਥੇ ਇੱਕ ਜਿਹੜੀ ਸਪੈਸ਼ਲ ਆਈਟਮ ਜਿਹੜੀ ਸ਼ੁਰੂ ਕੀਤੀ ਗਈ ਹੈ, ਸਵੇਰੇ ਸਵੇਰੇ ਬ੍ਰੇਕਫਾਸਟ ਦੇ ਵਿੱਚ ਜਿਹੜਾ ਪੈਟੀ ਕੁਲਚਾ ਤੁਹਾਨੂੰ ਮਿਲੇਗਾ, ਪੂਰੇ ਫਾਜ਼ਿਲਕਾ ਦੇ ਵਿੱਚ ਤੁਹਾਨੂੰ ਕਿਤੇ ਵੀ ਨਹੀਂ ਮਿਲੇਗਾ। ਇਹ ਸਪੈਸ਼ਲ ਅੰਮ੍ਰਿਤਸਰ ਦੀ ਜਿਹੜੀ ਡਿਸ਼ ਹੈ ਪੈਟੀ ਕੁਲਚਾ, ਤਾਂ ਇੱਥੇ ਜਿਹੜੀ ਪੈਟੀ ਕੁਲਚਾ ਵੀ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਇੱਥੇ ਆ ਕੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਆ ਕੇ ਜਿਹੜਾ ਪੈਟੀ ਕੁਲਚਾ ਖਾ ਕੇ ਦੇਖੋ। ਤਾਂ ਅੰਦਰ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗਾ। ਐਡਰੈਸ ਤੁਹਾਨੂੰ ਮੈਂ ਫਿਰ ਦੱਸ ਦਵਾਂ, ਨਿਊ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬ੍ਰਦਰ ਢਾਬਾ, ਟਰੱਕ ਯੂਨੀਅਨ ਦੇ ਵੀ ਨਜ਼ਦੀਕ ਤੇ ਹਨੂਮਾਨ ਮੰਦਿਰ ਦੇ ਨੇੜੇ ਵੀ ਪੈਂਦਾ ਇਹ ਬ੍ਰਦਰ ਢਾਬਾ। ਤੇ ਇੱਥੇ ਆ ਕੇ ਜਿਹੜਾ ਵਿਜ਼ਿਟ ਜ਼ਰੂਰ ਕਰੋ। ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾ ਦੇਵੇ। ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਜਿਹੜਾ ਇਹ ਢਾਬਾ ਬਣਿਆ ਹੋਇਆ ਬ੍ਰਦਰ ਢਾਬਾ, ਬ੍ਰੇਕਫਾਸਟ, ਲੰਚ, ਡਿਨਰ ਤਾਂ ਸਾਰੀ ਫੈਸਿਲਿਟੀ ਇੱਥੇ ਅਵੇਲੇਬਲ ਹੈ। ਵੈਜ ਐਜ਼ ਨੌਨ ਵੈਜ ਜਿਹੜਾ ਇਹ ਢਾਬਾ ਹੈ। ਤਾਂ ਇੱਥੇ ਜਿਹੜੇ ਓਨਰ ਹੈ ਉਹਨਾਂ ਨਾਲ ਚੱਲ ਕੇ ਗੱਲਬਾਤ ਵੀ ਕਰਦੇ ਆ, ਪੁੱਛਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹ ਪੈਟੀ ਕੁਲਚਾ ਬਣਦਾ ਹੈ। ਤਾਂ ਉਸ ਦੀ ਜਿਹੜੀ ਤੁਹਾਨੂੰ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ। ਤਾਂ ਸਪੈਸ਼ਲ ਇੱਕ ਜਿਹੜਾ ਇਹਨਾਂ ਦੇ ਵੱਲੋਂ ਪੈਟੀ ਕੁਲਚਾ ਜਿਹੜਾ ਸ਼ੁਰੂ ਕੀਤਾ ਗਿਆ ਹੈ, ਫਾਜ਼ਿਲਕਾ ਦੇ ਵਿੱਚ ਤੁਹਾਨੂੰ ਕਿਤੇ ਵੀ ਨਹੀਂ ਇਹ ਮਿਲੇਗਾ।
ਸ਼ੈਫ ਸਾਹਿਬ, ਕਿੰਨਾ ਟਾਈਮ ਲੱਗੇਗਾ ਜੀ ਇਹਨੂੰ ਹੋਰ?
ਬਸ ਜੀ, ਤਿਆਰ ਹੈ ਜੀ। ਬਸ ਥੋੜਾ ਜਿਹਾ ਦੋ ਕੁ ਮਿੰਟਾਂ 'ਚ ਬਾਹਰ ਕੱਢਾਂਗੇ ਤੇ ਤੁਹਾਡੇ ਅੱਗੇ ਪੇਸ਼ ਕਰਾਂਗੇ।
ਅੱਛਾ, ਪੂਰਾ ਖਸਤਾ ਹੋਏਗਾ ਜੀ?
ਪੂਰਾ ਜੀ ਪੂਰਾ, ਜਿਵੇਂ ਰਸ ਨਹੀਂ ਹੁੰਦਾ ਜੀ ਜਿਹੜਾ ਚਾਹ ਨਾਲ ਖਾਈਦਾ, ਪੂਰਾ ਉਸ ਤਰ੍ਹਾਂ ਦਾ ਹੋਏਗਾ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਹੋਰ ਆਪਾਂ ਕੀ ਕੀ ਬਣਾਉਂਦੇ ਆ ਜੀ?
ਹੋਰ ਜੀ ਆਪਾਂ ਨੌਨ ਵੈਜ ਵੀ ਤੇ ਵੈਜ ਵੀ ਸਾਰੇ ਬਣਾਈਦਾ ਜੀ।
ਅੱਛਾ ਜੀ।
ਆਹ ਕੁਲਚਾ ਆ ਗਿਆ ਤੁਹਾਡੇ ਸਾਹਮਣੇ ਜੀ।
ਅੱਛਾ ਜੀ, ਕਿਉਂ ਦੇਸੀ ਘਿਓ ਬਣਾਓਗੇ ਕਿਉਂ?
ਹੁਣ ਆਪ ਆਪਾਂ ਦੇਸੀ ਘਿਓ ਪਾ ਦਾਂਗੇ।
ਕੋਈ ਕੰ- ਅ- ਅ- ਨਹੀਂ, ਕਸਟਮਰਾਂ ਨੂੰ ਵੀ ਇੰਨਾ ਦੇਸੀ ਘਿਓ ਲਾ ਕੇ ਦਿੰਦੇ ਹੋ ਜੀ?
ਬਿਲਕੁਲ ਜੀ, ਇੰਨਾ ਹੀ ਮਿਲੂਗਾ ਜੀ। ਕੋਈ ਕਸਟਮਰ ਆ ਕੇ ਕਹਿ ਦੇ ਮੈਨੂੰ ਨਹੀਂ ਮਿਲਿਆ ਤਾਂ ਆਪਾਂ ਦੇਣਾ ਲਾ ਦੇ।
ਇਹਦਾ ਤੁਸੀਂ ਉਹਦੇ ਤਰ੍ਹਾਂ ਕਰਤਾ ਜੀ, ਭਜਾ ਦਿੱਤਾ ਕੁਲਚਾ ਪੂਰਾ।
ਇਹ ਲਓ ਜੀ, ਇਹਨੂੰ ਆਵਾਜ਼ ਚੈੱਕ ਕਰੋ ਜੀ।
ਆਵਾਜ਼ ਵਿਖਾਓ ਜੀ। ਆਏ ਹਾਏ ਹਾਏ ਹਾਏ, ਕੀ ਬਾਤ ਹੈ ਜੀ।
ਲਓ ਜੀ, ਆਹ ਕੁਲਚੇ ਦੀ ਆਵਾਜ਼ ਚੈੱਕ ਕਰੋ ਸਾਈਡਾਂ ਤੋਂ।
ਅੱਛਾ ਜੀ, ਬਹੁਤ ਵਧੀਆ ਲੱਗ ਰਿਹਾ ਵੇਖਣ ਨੂੰ।
ਚਲੋ ਇਹ
ਖਾ ਲਈਏ ਜੀ, ਅਸੀਂ ਵੀ ਖਾ ਕੇ ਵੇਖ ਲਈਏ।
ਹਾਂਜੀ ਹਾਂਜੀ, ਉਹ ਸਰ
ਠੀਕ। ਹੋਰ ਅਭੀ ਬਣ ਗਿਆ, ਹੋ ਗਿਆ ਜੀ ਤਿਆਰ ਜੀ ਤੁਹਾਡਾ?
ਲਓ ਜੀ, ਚੈੱਕ ਕਰੋ ਸਰ, ਆਪਣਾ ਤੰਦੂਰੀ ਚਿਕਨ ਤਿਆਰ ਹੈ ਜੀ। ਆਪਾਂ ਉੱਤੇ ਲਾਵਾਂਗੇ ਬਟਰ।
ਅੱਛਾ ਜੀ,
ਇਹ ਆਪਣਾ ਬਟਰ ਲੱਗ ਗਿਆ ਜੀ। ਇਹ ਆ ਗਿਆ ਆਪਣਾ ਚਾਟ ਮਸਾਲਾ ਜੀ ਆਪਣਾ।
ਇਹ ਤਾਂ ਵੇਖਣ ਨੂੰ ਹੀ ਬਹੁਤ ਸੋਹਣਾ ਲੱਗ ਰਿਹਾ ਜੀ ਤੁਹਾਡਾ ਤਾਂ।
ਤੇ ਇਹ ਤੁਹਾਡਾ ਤੰਦੂਰੀ ਚਿਕਨ ਹੋ ਗਿਆ ਤਿਆਰ।
ਇਹ ਹੁਣ ਖਾਓ ਤੇ ਇਹਦਾ ਟੇਸਟ ਕਰਕੇ ਦੱਸੋ ਕਿਹੋ ਜਿਹਾ ਹੈ।
ਇਹ ਤੁਹਾਡਾ ਫਲਾਰ ਬਹੁਤ ਸੋਹਣਾ ਬਣਿਆ ਜੀ।
ਇਹ ਬਸ ਜੀ, ਥੋੜਾ ਬਹੁਤ ਕਰ ਲਈਦਾ।
ਠੀਕ ਹੈ ਜੀ।
ਗੱਲਬਾਤ ਕਰਾਣੇ ਆ ਹੋਟਲ ਦੇ ਓਨਰ ਦੇ ਨਾਲ, ਨੂਰੀ ਜੀ ਸਾਡੇ। ਤਾਂ ਨੂਰੀ ਜੀ, ਪਹਿਲਾਂ ਤਾਂ ਆਰਬੀ ਲਾਈਵ ਦੇ ਵਿੱਚ ਤੁਹਾਡਾ ਸਵਾਗਤ ਹੈ।
Thank you ਜੀ।
ਆ ਇੱਕ ਸਪੈਸ਼ਲ ਜਿਹੜਾ ਕਹਿ ਰਹੇ ਹੋ ਕਿ ਪੈਟੀ ਕੁਲਚਾ,
ਹਾਂਜੀ, ਇਹ ਅੰਮ੍ਰਿਤਸਰ ਦਾ ਫੇਮਸ ਪੈਟੀ ਕੁਲਚਾ ਹੈਗਾ ਜੋ ਆਪਾਂ ਫਾਜ਼ਿਲਕਾ 'ਚ ਪਹਿਲੀ ਵਾਰ ਸਟਾਰਟ ਕੀਤਾ ਹੈ ਦੇਸੀ ਘਿਓ ਦਾ।
ਤਾਂ ਰੇਟ ਦੀ ਗੱਲ ਕਰ ਰਹੀ ਹੈ ਤਾਂ ਕੀ ਜਿਹੜਾ ਰੇਟ ਰਹਿੰਦਾ ਹੁੰਦਾ? ਕਿਉਂਕਿ ਅਕਸਰ ਹੀ ਹੁੰਦਾ ਹੈ, ਬਜਟ ਜ਼ਰੂਰ ਦੇਖਣਾ ਪੈਂਦਾ ਹੈ।
ਹਾਂਜੀ, ਇਹ ਅੱਸੀ ਰੁਪਏ ਦਾ ਹੈਗਾ ਦੇਸੀ ਘਿਓ ਦਾ, ਪਿਓਰ ਦੇਸੀ ਘਿਓ ਦਾ।
ਤਾਂ ਅਸੀਂ ਵਿਊਵਰਸ ਦਾ ਹਮੇਸ਼ਾ ਹੀ ਬੈਨੀਫਿਟ ਕਰਵਾਣੇ ਆ, ਤਾਂ ਜਿਨ੍ਹਾਂ ਕੋਲੋਂ ਵੀ ਕੁਛ ਨਾ ਕੁਛ ਬੈਨੀਫਿਟ ਜਿਹੜਾ ਜ਼ਰੂਰ ਲਾਂਗੇ।
ਇੱਧਰ ਬਿਠਾ
ਤਾਂ ਅਗਰ ਕੋਈ ਵੀ ਬੰਦਾ ਜਿਹੜਾ ਸ਼ੇਅਰ ਕਰਕੇ ਆਉਂਦਾ ਤੁਹਾਡੇ ਕੋਲੋਂ ਪੈਟੀ ਕੁਲਚਾ ਖਾਣ ਜਾਂ ਤੁਹਾਡੇ ਇੱਥੇ ਵਿਜ਼ਿਟ ਕਰਦਾ ਹੈ, ਤਾਂ ਉਹਨਾਂ ਨੂੰ ਕੀ ਸਪੈਸ਼ਲ ਛੂਟ ਰਹੇਗੀ?
ਇਹ ਤੁਹਾਡੇ ਵੱਲੋਂ ਜਿਹੜਾ ਵੀ ਸ਼ੇਅਰ ਕਰਕੇ ਆਏਗਾ ਆਰਬੀ ਲਾਈਵ ਤੋਂ, ਉਹਨੂੰ ਆਪਾਂ ਦਸ ਪਰਸੈਂਟ ਆਫ ਸਾਡੇ ਵੱਲੋਂ। ਫਿਰ ਵੀ ਕੋਈ ਆਪਣੇ ਭਰਾ ਵੱਲੋਂ ਆਏਗਾ, ਹੋਰ ਵੀ ਲੈਸ ਕਰਾਂਗੇ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰ ਦਾਂਗੇ ਜੀ, ਕੋਈ ਗੱਲ।
ਇੱਕ ਮੈਂ ਸੁਣਿਆ ਜਿਹੜਾ ਚਿਕਨ ਦੇ ਰੇਟ ਵੀ ਬੜੇ ਤੁਹਾਡੇ ਵੱਲੋਂ ਜਿਹੜੇ ਘਟਾ ਦਿੱਤੇ ਗਏ ਨੇ।
ਪਹਿਲੀ ਵਾਰ ਪੂਰੇ ਫਾਜ਼ਿਲਕਾ ਦੇ ਵਿੱਚ ਤਿੰਨ ਸੌ ਅੱਸੀ ਰੁਪਏ ਦਾ ਤੰਦੂਰੀ ਚਿਕਨ ਕਰਤਾ ਜੀ ਆਪਾਂ। ਜੀ ਭਰ ਕੇ ਖਾਓ, ਜਿੰਨਾ ਮਰਜ਼ੀ ਖਾਓ, ਤਿੰਨ ਸੌ ਅੱਸੀ ਰੁਪਏ। ਬਾਜ਼ਾਰ ਪੰਜ ਸੌ, ਸਾਢੇ ਪੰਜ ਸੌ, ਚਾਰ ਸੌ ਅੱਸੀ ਰੇਟ ਹੈ, ਆਪਾਂ ਤਿੰਨ ਸੌ ਅੱਸੀ ਰੁਪਏ ਕਰਤਾ ਹੈ, ਭਰਾਵਾਂ ਦਾ ਪਿਆਰ ਲੈਣ ਲਈ ਇੱਕ ਵਾਰੀ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਚਿਕਨ ਵੀ ਹੈ ਸਸਤਾ ਕਰ ਦਿੱਤਾ ਗਿਆ, ਤਿੰਨ ਸੌ ਅੱਸੀ ਰੁਪਏ ਦੇ ਵਿੱਚ ਜਿਹੜਾ ਫੁੱਲ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਦਸ ਪਰਸੈਂਟ ਦਾ ਡਿਸਕਾਊਂਟ ਕੂਪਨ ਆਰਬੀ ਲਾਈਵ ਦਾ ਵੀ ਲੱਗੇਗਾ।
ਹਾਂਜੀ, ਜ਼ਰੂਰ ਜੀ, ਜ਼ਰੂਰ।
ਤਾਂ ਇੱਥੇ ਜਿਹੜਾ ਤੁਸੀਂ ਪੈਟੀ ਕੁਲਚਾ ਖਾਣ ਦੇ ਲਈ ਜ਼ਰੂਰ ਆਓ, ਜਿਹੜਾ ਸਪੈਸ਼ਲੀ ਇਹਨਾਂ ਦੇ ਵੱਲੋਂ ਜਿਹੜਾ ਅੰਮ੍ਰਿਤਸਰ ਦੀ ਸਪੈਸ਼ਲ ਡਿਸ਼ ਹੈ ਉਹ ਲਿਆਂਦੀ ਗਈ ਹੈ। ਤਾਂ ਹੋਰ ਵੀ ਕੀ ਕਹਿਣਾ ਚਾਹੋਗੇ ਫਾਜ਼ਿਲਕਾ ਵਾਸੀਆਂ ਨੂੰ ਸਾਡੇ ਚੈਨਲ ਦੇ ਮਾਧਿਅਮ ਨਾਲ?
ਫਾਜ਼ਿਲਕਾ ਵਾਸੀਆਂ ਨੂੰ ਇੱਕ ਆ ਹੈਗੀ, ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰੋ। ਆਪਾਂ ਬਾਹਰੋਂ ਸ਼ੈਫ ਆਏ ਨੇ ਆਪਣੇ, ਸਾਰੇ ਉੱਤਰਾਖੰਡ ਦੇ ਸ਼ੈਫ ਹੈ ਜੀ। ਇੱਕ ਵਾਰੀ ਜ਼ਰੂਰ ਆਓ, ਤੁਹਾਨੂੰ ਪਿਆਰ ਮੁਹੱਬਤ ਨਾਲ ਸਾਰਾ ਕੁਝ ਬਾ ਕੇ ਵਧੀਆ ਤਰ੍ਹਾਂ ਖਵਾਇਆ ਜਾਏਗਾ। ਤੇ ਪੈਟੀ ਕੁਲਚਾ ਤਾਂ ਤੁਹਾਡੇ ਮੂੰਹ ਨਾਲ ਨਹੀਂ ਲਹਿਣਾ ਜੀ, ਇਹ ਜਿਹਾ ਪੈਟੀ ਕੁਲਚਾ ਹੈ ਜੀ।
ਹੋਰ ਵੀ ਕੀ ਕੀ ਕੁਝ ਰਹਿੰਦਾ? ਮੰਨ ਲਓ ਸਵੇਰ ਸਵੇਰ ਬ੍ਰੇਕਫਾਸਟ ਹੋ ਗਿਆ, ਲੰਚ ਹੋ ਗਿਆ, ਡਿਨਰ ਹੋ ਗਿਆ।
ਬ੍ਰੇਕਫਾਸਟ, ਪਰੌਂਠੇ, ਸ਼ਾਮ ਦੁਪਹਿਰ ਵਿੱਚ ਲੰਚ, ਸਾਰਾ ਕੁਝ ਜੋ ਜੋ ਆਈਟਮ ਹੁੰਦੀ ਸਾਰਾ ਕੁਝ ਹੁੰਦਾ ਹੈ। ਜੋ ਮਰਜ਼ੀ ਖਾਓ, ਵੈਜ ਵੀ, ਨੋਨ ਵੈਜ ਵੀ, ਸਭ ਕੁਝ ਆਪਣੇ ਕੋਲ। ਲੈਮਨ ਚਿਕਨ ਤਾਂ ਬਹੁਤ ਜ਼ਿਆਦਾ ਸਵਾਦ ਹੈ, ਤੰਦੂਰੀ ਚਿਕਨ ਕਰੀਮ ਵਾਲਾ ਵੀ ਬਹੁਤ ਅੱਛਾ ਆਪਣਾ। ਆਪਣਾ ਇੱਥੋਂ ਦਾ ਪਨੀਰ ਬਟਰ ਮਸਾਲਾ ਸਪੈਸ਼ਲ ਹੈ ਪੂਰੇ ਫਾਜ਼ਿਲਕਾ ਦਾ, ਤੇ ਦਾਲ ਮੱਖਣੀ ਮੰਨੀ ਹੋਈ ਹੈ ਆਪਣੀ।
ਤਾਂ ਤੁਹਾਨੂੰ ਜਿਹੜੇ ਸਾਰੇ ਰੇਟ ਵੀ ਦੱਸ ਦਿੱਤੇ ਨੇ, ਉਸ ਤੋਂ ਬਾਅਦ ਵੀ ਜਿਹੜਾ ਤੁਹਾਨੂੰ ਦਸ ਪਰਸੈਂਟ ਡਿਸਕਾਊਂਟ ਦਿੱਤਾ ਜਾਏਗਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ। ਤਾਂ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚੋ ਇੱਥੇ ਬ੍ਰਦਰ ਢਾਬਾ, ਬਿਲਕੁਲ ਨਵੇਂ ਬੱਸ ਸਟੈਂਡ ਦੇ ਸਾਹਮਣੇ, ਟਰੱਕ ਯੂਨੀਅਨ ਦੇ ਨੇੜੇ ਤੇ ਹਨੂਮਾਨ ਮੰਦਿਰ ਦੇ ਬਿਲਕੁਲ ਨਜ਼ਦੀਕ।
ਪ੍ਰਾਈਵੇਟ ਹਟਸ, ਪ੍ਰਾਈਵੇਟ ਹਟਸ ਵੀ ਬਣ।
ਤਾਂ ਪ੍ਰਾਈਵੇਟ ਹਟਸ ਵੀ ਨੇ ਇਹਨਾਂ ਦੇ ਕੋਲੋਂ। ਤਾਂ ਕੋਈ ਸਰ ਐਕਸਟਰਾ ਚਾਰजेस ਤਾਂ ਨਹੀਂ ਗਏ?
ਫੈਮਿਲੀ ਲਈ ਕੋਈ ਐਕਸਟਰਾ ਚਾਰजेस ਨਹੀਂ ਜੀ। ਅੱਗੇ ਤਾਂ ਏਸੀ ਦੇ ਪ- ਹੈਗੇ ਸੀ, ਹੁਣ ਏਸੀ ਬਿਲਕੁਲ ਫ੍ਰੀ ਆਪਾਂ ਨੂੰ। ਹੱਟ ਜਿਹੜਾ ਮਰਜ਼ੀ ਆਏ, ਹੱਟ ਦੀ ਕੋਈ ਪੈਸੇ ਨਹੀਂ, ਕੋਈ ਕੁਛ ਨਹੀਂ।
ਤਾਂ ਇਹ ਨੂਰ ਜੀ ਸੀ, ਇਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਈ। ਤਾਂ ਬੜੀ ਜ਼ਿਆਦਾ ਜਿਹੜੀ ਛੂਟ ਵੀ ਦਿੱਤੀ ਜਾ ਰਹੀ ਹੈ ਇਹਨਾਂ ਦੇ ਵੱਲੋਂ। ਅਗਰ ਉਸ ਤੋਂ ਬਾਅਦ ਤੁਸੀਂ ਸ਼ੇਅਰ ਕਰਕੇ ਆਉਂਦੇ ਹੋ ਤਾਂ ਦਸ ਪਰਸੈਂਟ ਦਾ ਜਿਹੜਾ ਐਕਸਟਰਾ ਡਿਸਕਾਊਂਟ ਵੀ ਤੁਹਾਨੂੰ ਦਿੱਤਾ ਜਾਏਗਾ। ਤਾਂ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ।
ਸਾਡੇ ਨਾਲ ਇੱਥੇ ਜਿਹੜੇ ਕਸਟਮਰ ਵੀ ਮੌਜੂਦ ਹੈ, ਤਾਂ ਅੱਜ ਕਰਵਾ ਚੌਥ ਦਾ ਦਿਨ ਹੈ, ਤਾਂ ਇੱਥੇ ਵੀ ਭਾਈ ਸਾਹਿਬ ਵੀ ਆਏ ਹੋਏ ਸੀ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਜੀ ਸਰ, ਕੀ ਨਾਮ ਹੈ ਤੁਹਾਡਾ?
ਕਰਨ ਚੋਪੜਾ।
ਕਿਸ ਤਰ੍ਹਾਂ ਦਾ ਲੱਗਿਆ ਸਰ ਇੱਥੇ ਤੁਸੀਂ ਅੱਜ ਆਏ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਰਵਿਸ ਕਿਵੇਂ ਦੀ ਲੱਗੀ ਜੀ?
ਬਹੁਤ ਵਧੀਆ ਜੀ ਸਰਵਿਸ।
ਟੇਸਟ?
ਬਹੁਤ ਵਧੀਆ ਜੀ।
ਜੇ ਰੇਟ ਦੀ ਗੱਲ ਕਰ ਲਈਏ?
ਬਹੁਤ ਜੈਨੂਅਨ ਰੇਟ ਹੈ ਸਰ।
ਬਹੁਤ ਅੱਛਾ ਲੱਗਿਆ ਜੀ?
ਬਹੁਤ ਬਹੁਤ ਵਧੀਆ ਜੀ, ਬਹੁਤ।
ਕਿੰਨੇ ਪੁਆਇੰਟ ਦੇਣਾ ਚਾਹੋਗੇ ਦਸ ਦੇ ਵਿੱਚੋਂ?
ਦਸ ਦੇ ਵਿੱਚੋਂ ਵੈਸੇ ਤਾਂ ਦਸ ਹੀ ਦੇਣੇ ਚਾਹੀਦੇ ਜੀ, ਪਰ ਚਲੋ ਦਸ ਦੇ ਦਸ ਹੀ ਮੰਨ ਕੇ ਚਲੋ।
ਅੱਛਾ ਜੀ। ਤਾਂ ਹੋਰ ਵੀ ਫਾਜ਼ਿਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਵੀ ਆਓ ਜੀ, ਬਹੁਤ ਵਧੀਆ ਸਰਵਿਸ ਹੈ, ਵਧੀਆ ਟੇਸਟ ਹੈ, ਸਭ ਕੁਝ ਸਹੀ ਹੈ ਜੀ।
ਤਾਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਈਆਂ, ਦਿਖਾਇਆ ਕਿ ਕਿਸ ਤਰ੍ਹਾਂ ਜਿਹੜਾ ਪੈਟੀ ਕੁਲਚਾ ਬਣਦਾ ਹੈ, ਪਿਓਰ ਦੇਸੀ ਘਿਓ ਦੇ ਵਿੱਚ ਜਿਹੜਾ ਬਣਾਇਆ ਜਾਂਦਾ ਹੈ। ਤਾਂ ਅੱਸੀ ਰੁਪਏ ਰੇਟ ਹੈ। ਤਾਂ ਸਪੈਸ਼ਲ ਜਿਹੜਾ ਤੰਦੂਰੀ ਚਿਕਨ ਹੈ, ਉਹ ਵੀ ਅਗਰ ਤੁਸੀਂ ਸ਼ੇਅਰ ਕਰਕੇ ਆਉਂਦੇ ਹੋ ਤਾਂ ਤੁਹਾਨੂੰ ਜਿਹੜਾ ਫੁੱਲ ਤੰਦੂਰੀ ਚਿਕਨ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਦਿੱਤਾ ਜਾਏਗਾ। ਵੈਸੇ ਤਿੰਨ ਸੌ ਅੱਸੀ ਰੁਪਏ ਦਾ ਹੈ, ਤਾਂ ਲੈਸ ਜਿਹੜੀ ਦਸ ਪਰਸੈਂਟ ਕੱਟ ਕੇ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਮਿਲੇਗਾ। ਤਾਂ ਪਾਰਕਿੰਗ ਦੀ ਫੈਸਿਲਿਟੀ ਵੀ ਇੱਥੇ ਬਹੁਤ ਵਧੀਆ ਹੈ। ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦੇਵੇ, ਇੱਥੇ ਬਾਹਰ ਬਿਲਕੁਲ ਪਾਰਕਿੰਗ ਦੇ ਲਈ ਵੀ ਬਹੁਤ ਵਧੀਆ ਜਿਹੜੀ ਫੈਸਿਲਿਟੀ ਹੈ, ਖੁੱਲੀ ਡੁੱਲੀ ਜਿਹੜੀ ਪਾਰਕਿੰਗ ਹੈ। ਤਾਂ ਸਪੈਸ਼ਲ ਜਿਹੜਾ ਪੈਟੀ ਕੁਲਚਾ ਇਹਨਾਂ ਦੇ ਵੱਲੋਂ ਇੱਕ ਜਿਹੜਾ ਸ਼ੁਰੂ ਕੀਤਾ ਗਿਆ, ਪੂਰੇ ਫਾਜ਼ਿਲਕਾ ਦੇ ਵਿੱਚ ਛੱਡੋ, ਫਿਰੋਜ਼ਪੁਰ ਤੱਕ ਵੀ ਤੁਹਾਨੂੰ ਸ਼ਾਇਦ ਇਹ ਨਹੀਂ ਮਿਲੇਗਾ। ਤਾਂ ਉਸ ਦੀ ਜਿਹੜੀ ਟਰਾਈ ਕਰਨ ਦੇ ਲਈ ਇੱਕ ਵਾਰੀ ਜ਼ਰੂਰ ਪਹੁੰਚੋ। ਪਿਓਰ ਦੇਸੀ ਘਿਓ ਦਾ ਜਿਹੜਾ ਇਹ ਪੈਟੀ ਕੁਲਚਾ ਬਣਾਇਆ ਜਾਂਦਾ ਹੈ। ਤਾਂ ਇਸੇ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਆਰਬੀ ਲਾਈਵ ਮੀਡੀਆ ਤੁਹਾਡਾ ਆਪਦਾ ਚੈਨਲ, ਮੈਂ ਪੰਕਜ ਮਿੱਡਾ, ਮੇਰੇ ਨਾਲ ਮੇਰੇ ਸਹਿਯੋਗੀ ਅੰਕੁਰ ਗੁੰਬਰ ਦੀ ਰਿਪੋਰਟ।